ਜਿਹੜਾ ਬੱਚਾ ਇਹਦੇ ਦਿਲ ਤੇ ਜੋ ਬੀਤਦੀਆਂ ਮੈਨੂੰ ਪਤਾ ਨਾ, ਮੈਂ ਆਪਦੇ ਦਿਲ ਨੂੰ ਕਿੱਦਾਂ ਸਮਝਾ ਕੇ ਇਹਦੇ ਕੋਲ ਰੱਖਦੀ ਹਾਂ।
ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ।
ਅੱਛਾ ਜੀ।
ਇੰਨਾ ਤੇ ਝੱਲਿਆ ਨਹੀਂ ਜਾਂਦਾ ਕਿਤੇ।
ਅੱਛਾ ਜੀ।
ਤੋਂ ਪੈਲੀਆਂ ਦੇ ਵਿੱਚ 3-3 4-4 ਫੁੱਟ ਰੇਤਾ ਚੜ ਗਈ ਹੈ।
ਜੀ।
ਪੈਲੀ ਦਾ ਤੇ ਕੁਝ ਪੱਲੇ ਨਹੀਂ ਰਿਹਾ। ਵੀਰ ਭਰਾ ਨੂੰ ਆਪਣੀ ਸਹਾਇਤਾ ਕਰਨੀ ਚਾਹੀਦੀ ਹੈ।
ਅੱਛਾ ਜੀ।
ਬੇਟਾ ਮੇਰਾ ਛੋਟਾ ਹੈ, ਹਸਬੈਂਡ ਮੇਰੇ ਪੂਰੇ ਹੋ ਚੁੱਕੇ ਆ।
ਅੱਛਾ ਜੀ।
ਯਾਨੀ ਕਿਸਾਨ ਨੂੰ ਫਸਲ ਤੇ ਆਸ ਹੁੰਦੀ ਹੈ।
ਜੀ ਜੀ।
ਜੇ ਕਿਸਾਨ ਦੀ ਫਸਲ ਮਾਰੀ ਜਾਵੇ ਤੇ ਕਿਸਾਨ ਕੀ ਕਰ ਸਕਦਾ?
ਪੱਟੀ ਹਲਕੇ ਦੇ ਪਿੰਡ ਕੁੱਤੀ ਵਾਲਾ ਵਿਖੇ ਅਸੀਂ ਇਸ ਵਕਤ ਮੌਜੂਦ ਹਾਂ ਅਤੇ ਤਸਵੀਰ ਜਿਹੜੀ ਆ ਦਰਿਆ ਹਰੀਕੇ ਦੀ ਅਸੀਂ ਤੁਹਾਡੇ ਨਾਲ ਇਸ ਵਕਤ ਸਾਂਝੀ ਕਰ ਰਹੇ ਹਾਂ। ਪਾਣੀ ਲੱਥਣ ਤੋਂ ਬਾਅਦ ਕੀ ਹਾਲਾਤ ਨੇ ਇੱਧਰ ਲੋਕਾਂ ਦੇ, ਗੱਲਬਾਤ ਕਰਕੇ ਜਾਣਾਂਗੇ। ਸੋ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਇੱਕ ਵਿਧਵਾ ਭੈਣ ਦੇ, ਇਹ ਵੀ ਤੁਹਾਨੂੰ ਦੱਸਦੇ ਹਾਂ, ਅੱਜ ਦੀ ਕਹਾਣੀ ਲੈ ਕੇ ਆਏ ਜਿਹੜੀ ਦਰਦ ਭਰੀ ਇੱਕ ਆਵਾਜ਼ ਤੁਹਾਡੇ ਤੱਕ ਪਹੁੰਚਾਉਣੀ ਹੈ ਕਿ ਕਿਵੇਂ ਗੁਰਸਿੱਖ ਵਿਧਵਾ ਭੈਣ ਦੇ ਜਿਹੜੇ ਆ ਉਹ 6 ਕਿੱਲੇ ਜ਼ਮੀਨ ਦੇ ਇਸ ਪਾਣੀ ਦੀ ਮਾਰ ਹੇਠ ਆਏ ਅਤੇ ਜਿਸ ਦਾ ਕਿ ਪਤੀ ਦਾ ਸਾਇਆ ਵੀ ਸਿਰ ਤੇ ਨਹੀਂ ਹੈ, ਇੱਕ ਪੁੱਤਰ ਹੈ ਅਤੇ ਦੋਵੇਂ ਮਾਂ ਪੁੱਤ ਇਸ ਖੇਤੀ ਤੇ ਡਿਪੈਂਡ ਕਰਦਾ ਸੀ ਉਹਨਾਂ ਦਾ। ਲੇਕਿਨ ਤੁਸੀਂ ਵੇਖ ਸਕਦੇ ਹੋ ਕਿ ਕੋਈ ਰਾਹ ਵੀ ਨਹੀਂ ਹੈ ਕਿ ਜਿਹੜਾ ਇੱਥੋਂ ਨਿਕਲ ਕੇ ਜਿਹੜਾ ਕੋਈ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਜਿਹੜੀ ਰੇਤਾ, ਜਿਹੜੀ ਪੈਲੀ ਕੋ ਪੱਧਰ ਹੋ ਜੇ। ਆਹ ਹਾਲਾਤ ਨੇ। ਤਾਂ ਹੁਣ ਜਿਹੜੇ ਦਾਨੀ ਸੱਜਣਾ ਦੀ, ਕਾਰ ਸੇਵਾ ਵਾਲੇ ਸੰਤਾਂ ਮਹਾਂਪੁਰਖਾਂ ਦੀ, ਜਿਹੜੇ ਪਹਿਲਾਂ ਹੀ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ ਸੰਤ ਮਹਾਂਪੁਰਖ, ਉਹਨਾਂ ਦਾ ਤਾਂ ਦੇਣ ਹੀ ਨਹੀਂ ਦਿੱਤਾ ਜਾ ਸਕਦਾ। ਸੋ ਉਹਨਾਂ ਨੂੰ ਦੁਬਾਰਾ ਜਿਹੜਾ ਇੱਥੇ ਅਪੀਲ ਹੈ ਕਿ ਉਹ ਪਹੁੰਚ ਕੇ ਇਸ ਪਰਿਵਾਰ ਦੀ ਵੀ ਮਦਦ ਕਰੋ। ਇਸ ਪਿੰਡ ਦੇ ਲਗਭਗ ਪਤਾ ਹੀ ਨਹੀਂ ਹੁਣ ਗਿਣਤੀ ਤਾਂ ਅਸੀਂ ਕੁਝ ਕਰ ਨਹੀਂ ਸਕਦੇ, ਕਿਉਂਕਿ ਹਰੀਕੇ ਦਰਿਆ ਸਤਲੁਜ ਬਿਆਸ ਦੇ ਪਾਣੀ ਦੀ ਮਾਰ ਤਾਂ ਇੱਧਰ ਪੱਟੀ ਹਲਕਾ, ਸੁਲਤਾਨਪੁਰ ਲੋਧੀ ਕੀ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਵੱਜੀ ਹੈ। ਅਸੀਂ ਇਸ ਵਕਤ ਹਰੀਕੇ ਦਰਿਆ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਵੱਡੀ ਮਾਰ ਪਾਣੀ ਨੇ ਮਾਰੀ ਹੈ। ਇਸ ਵਿਧਵਾ ਭੈਣ ਦੀ ਜ਼ਮੀਨ ਜਿਹੜੀ ਆ ਉਹ ਡੁੱਬ ਗਈ ਹੈ ਅਤੇ 2023 ਚ ਵੀ ਇਹਨਾਂ ਨੂੰ ਮਾਰ ਵੱਜੀ ਸੀ। ਆਓ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਪਰਿਵਾਰ ਸਾਡੇ ਨਾਲ ਮੌਜੂਦ ਹੈ ਕਿ ਉਹ ਮਦਦ ਦੀ ਗੁਹਾਰ ਲਗਾ ਰਹੇ ਨੇ, ਉਹਨਾਂ ਦੀ ਸਹਾਇਤਾ ਜ਼ਰੂਰ ਕਰਿਓ। ਭਾਈ ਮਾਤਾ ਜੀ, ਕੀ ਨਾਮ ਤੇ ਕਿਹੜਾ ਪਿੰਡ ਜੇ?
ਨਾਮ ਸੁਖਵਿੰਦਰ ਕੌਰ ਆ, ਪਿੰਡ ਕੁੱਤੀ ਵਾਲਾ।
ਕੀ ਹਾਲਾਤ ਨੇ ਤੁਹਾਡੇ ਤੇ ਕਿੰਨੇ ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਬਹੁਤ ਜ਼ਿਆਦਾ ਸਰ ਨੁਕਸਾਨ ਹੋਇਆ। ਵੇਖੋ, ਪੈਲੀਆਂ ਦੇ ਵਿੱਚ 3-3 4-4 ਫੁੱਟ ਰੇਤਾ ਚੜ ਗਈ ਹੈ।
ਜੀ।
ਪੈਲੀ ਦਾ ਤੇ ਕੁਝ ਪੱਲੇ ਨਹੀਂ ਰਿਹਾ।
ਅੱਛਾ ਜੀ।
ਤੇ ਇਹ ਕੋਈ ਵੀਰ ਭਰਾ ਨੂੰ ਆਪਣੀ ਸਹਾਇਤਾ ਕਰਨੀ ਚਾਹੀਦੀ ਹੈ।
ਅੱਛਾ ਜੀ।
ਬੇਟਾ ਮੇਰਾ ਛੋਟਾ ਹੈ, ਹਸਬੈਂਡ ਮੇਰੇ ਪੂਰੇ ਹੋ ਚੁੱਕੇ ਆ।
ਅੱਛਾ ਜੀ। ਕਿੰਨਾ ਚਿਰ ਹੋ ਗਿਆ ਜੀ ਉਹਨਾਂ ਨੂੰ ਪੂਰੇ ਹੋਏ?
ਉਹਨਾਂ ਨੂੰ ਤੀਜਾ ਸਾਲ ਲੱਗ ਗਿਆ ਸਰ।
ਤੀਜਾ ਸਾਲ ਲੱਗ ਗਿਆ।
ਹਾਂਜੀ।
ਕੀ ਇਹੋ ਹੀ ਕੰਮ ਦਾ ਸਾਧਨ ਸੀਗਾ ਜੀ?
ਹਾਂਜੀ, ਇਹੋ ਹੀ ਕੰਮ ਦਾ ਸਾਧਨ ਹੈ। ਪੈਲੀ ਦੇ ਵਿੱਚੋਂ ਤੋਂ ਹੀ ਆਪ ਸਿਆਣੇ ਕਿਸਾਨ ਨੂੰ ਫਸਲ ਤੇ ਆਸ ਹੁੰਦੀ ਹੈ।
ਜੀ ਜੀ ਜੀ
ਜੇ ਕਿਸਾਨ ਦੀ ਫਸਲ ਮਾਰੀ ਜਾਵੇ ਤੇ ਕਿਸਾਨ ਕੀ ਕਰ ਸਕਦਾ?
ਜੀ
ਹੁਣ ਜਿਹੜਾ ਬੱਚਾ ਇਹਦੇ ਦਿਲ ਤੇ ਜੋ ਬੀਤਦੀਆਂ ਮੈਨੂੰ ਪਤਾ ਨਾ, ਮੈਂ ਆਪਦੇ ਦਿਲ ਨੂੰ ਕਿੱਦਾਂ ਸਮਝਾ ਕੇ ਇਹਦੇ ਕੋਲ ਰੱਖਦੀ ਹਾਂ।
ਜੀ ਜੀ ਜੀ।
ਬਹੁਤ ਹਾਲਾਤ ਮਾੜੇ ਆ ਇਸ ਬੱਚੇ ਦਾ, ਕੋਈ ਸੋਚਿਆ ਜਾਵੇ, ਸਭ ਨੂੰ ਵੀਰਾਂ ਭਰਾਵਾਂ ਨੂੰ ਕੋਈ ਸਹਾਇਤਾ ਕੀਤੀ ਜਾਵੇ ਸਾਡੀ ਕੋਈ।
ਜੀ।
ਮਾਲ ਡੰਗਰ ਤੋਂ ਨਹੀਂ ਸਰ, ਆਪਣੀ ਕੋਈ ਨਹੀਂ ਸਹਾਇਤਾ ਕਿਸੇ ਨਹੀਂ ਕੀਤੀ।
ਹੁਣ ਤੱਕ ਕਿਸੇ ਨੇ ਕੋਈ ਸਹਾਇਤਾ ਕੀਤੀ ਤੁਹਾਡੀ? ਅੱਛਾ ਜੀ।
ਹਾਂ, ਸੌਦਾ ਪੱਤਾ ਠੀਕ ਵੀਰ ਭਰਾ ਆਉਂਦੇ ਰਹੇ ਸੇਵਾਦਾਰ ਲੈ ਕੇ, ਉਹ ਸਾਨੂੰ ਜ਼ਰੂਰ ਮਿਲਿਆ, ਆਪਾਂ ਝੂਠ ਨਹੀਂ ਮਾਰਨਾ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕਿੱਲੇ ਜ਼ਮੀਨ ਤੁਹਾਡੀ ਜਿਹੜੀ?
6 ਕਿੱਲੇ ਜ਼ਮੀਨ ਸੀ ਸਰ।
6 ਕਿੱਲੇ।
ਹਾਂਜੀ।
ਕਿਹੜਾ ਪਿੰਡ ਹੀ ਹੈ?
ਕੁੱਤੀ ਵਾਲਾ।
ਕੁੱਤੀ ਵਾਲਾ ਪਿੰਡ।
ਹਾਂਜੀ।
ਇਹ ਪੱਟੀ ਹਲਕੇ ਦਾ ਪਿੰਡ ਹੈ?
ਹਾਂਜੀ, ਪੱਟੀ ਹਲਕਾ, ਤਰਨ ਤਾਰਨ ਤਹਿਸੀਲ, ਤਰਨ ਤਾਰਨ ਪੱਟੀ।
ਅੱਛਾ ਜੀ, ਪੱਟੀ ਵਾਲਾ, ਤਰਨ ਤਾਰਨ ਦਾ। ਤੇ ਗੁਜ਼ਾਰਾ ਫਿਰ ਭੈਣੇ ਕਿਵੇਂ ਹੁੰਦਾ ਹੈ? ਪੈਲੀ ਤੇ ਸਾਰੀ ਡੁੱਬ ਗਈ ਹੈ।
ਗੁਜ਼ਾਰਾ ਫਿਰ ਹੁਣ ਇਦਾਂ ਹੀ ਆ, ਦੁੱਧ ਪਾਣੀ ਤੋਂ ਹੀ ਕਰੀਦਾ ਗੁਜ਼ਾਰਾ, ਹੋਰ ਕਿੱਦਾਂ ਕਰਨਾ? ਹੱਥ ਘੁੱਟ ਕੇ ਦੁੱਧ ਚੋਂ ਹੀ ਵਰਤਣਾ ਕਰਨਾ ਜਿੱਥੇ ਵੀ ਕਿਤੇ।
ਅੱਛਾ ਜੀ।
ਹਾਂਜੀ।
ਦੁੱਧ ਤੋਂ ਹੀ ਬਸ। ਅੱਛਾ, ਕਿੰਨੀਆਂ ਮੱਝਾਂ ਨੇ?
ਹਾਂਜੀ। ਮੱਝਾਂ ਹੈਗੀਆਂ ਤਿੰਨ ਮੱਝਾਂ ਤੇ ਚਾਰ ਗਾਵਾਂ ਸੀ।
ਚਾਰ ਗਾਵਾਂ ਜੀ। ਅੱਛਾ ਜੀ, ਕੁੱਤੀ ਵਾਲਾ ਪਿੰਡ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕਿੰਨੇ ਫੁੱਟ ਜਿਹੜੀ ਇੱਥੇ ਰੇਤਾ?
3-3 4-4 ਫੁੱਟ ਰੇਤਾ ਚੜ ਗਈ ਆ।
3-3 4-4 ਫੁੱਟ।
ਹਾਂਜੀ।
ਕਿਵੇਂ ਦੀ ਮਦਦ ਹੋ ਜਾਏ ਕਿ ਜਿਹੜਾ ਤੁਸੀਂ ਦੁਬਾਰਾ ਇੱਥੇ ਕੋਈ ਕਣਕ ਬੀਜਣ ਜੋਗਾ ਹੋ ਜਾਏ?
ਹਾਂ,
ਕਿਵੇਂ ਦੀ ਜਿਹੜੇ ਦਾਨੀ ਸੱਜਣ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ?
ਅਪੀਲ ਇਹੋ ਉਹਨਾਂ ਨੂੰ ਕਰਨੀ ਚਾਹੁੰਦੇ ਆ ਕਿ ਸਾਨੂੰ ਜਾਂ ਖਰਚਾ ਦਿੱਤਾ ਜਾਵੇ ਜਾਂ ਸਾਡੀ ਕੋਈ ਪੈਲੀ ਦੇ ਵਿੱਚੋਂ ਰੇਤਾ ਕੱਢੀ ਕਰਾਈ ਜਾਵੇ, ਬਣਾ ਕੇ ਦਿੱਤੀ ਜਾਵੇ ਸਾਨੂੰ ਪੈਲੀ, ਜਾਂ ਤੇਲ ਤੂਲ ਦਿੱਤਾ ਜਾਵੇ, ਕੋਈ ਪੈਸਾ ਦਿੱਤਾ ਜਾਵੇ।
ਜੀ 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 ਜੀ। ਵੀਰੇ, ਕੀ ਨਾਮ ਹੈ ਤੇਰਾ ਜੀ?
ਰਮਨਪ੍ਰੀਤ ਸਿੰਘ।
ਕੀ ਹਾਲਾਤ ਨੇ ਤੇ ਆਪਣਾ ਕਿਵੇਂ ਫਿਰ ਇੱਥੇ ਗੁਜ਼ਾਰਾ ਹੋ ਰਿਹਾ ਜੀ?
ਗੁਜ਼ਾਰਾ ਤੇ ਮਾਲ ਡੰਗਰ ਤੋਂ ਹੀ ਹੋ ਰਿਹਾ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਦੀ ਮਦਦ ਚਾਹੁੰਦੇ ਹੋ ਤੁਸੀਂ ਵੀ ਜਿਹੜੀ ਹੋ ਜੇ?
ਮਦਦ ਇਹੋ ਹੀ ਚਾਹੁੰਦੇ ਹਾਂ, ਜਾਂ ਤਾਂ ਕੋਈ ਦਾਨੀ ਵੀਰ ਪੈਸਿਆਂ ਦੀ ਕਰਦੇ ਜਾਂ ਸਾਡੀ ਪੈਲੀ ਕਰਾ ਕੇ ਉੱਤੇ ਮਿੱਟੀ ਪਾਈ ਜਾਵੇ, ਕਿਉਂਕਿ ਇੰਨੀ ਰੇਤਾ ਜਿਹੜੀ ਪਾ ਗਿਆ ਦਰਿਆ, ਇੰਨੀ ਤਾਂ ਚੁੱਕੀ ਨਹੀਂ ਜਾਣੀ।
ਅੱਛਾ ਜੀ,
ਉਹ ਉੱਥੇ ਹੀ ਪੱਧਰ ਕਰਕੇ ਅਤੇ ਉਹਦੇ ਉੱਤੇ ਮਿੱਟੀ ਪਾਈ ਜਾਵੇ ਤਾਂ ਜੋ ਅਸੀਂ ਕਣਕਾਂ ਬੀਜ ਸਕੀਏ।
ਕਣਕਾਂ ਬੀਜ ਸਕੇ।
ਹਾਂਜੀ।
ਅੱਛਾ ਜੀ। ਅਜਿਹੇ ਹਾਲਾਤਾਂ 'ਚ ਫਿਰ ਕੋਈ ਰਿਸ਼ਤੇਦਾਰ ਨੇ ਮਦਦ ਕੀਤੀ ਤੁਹਾਡੀ?
ਨਹੀਂ ਜੀ।
ਅੱਛਾ ਜੀ। 2023 ਦੇ ਵਿੱਚ ਵੀ ਇਦਾਂ ਹੀ ਨੁਕਸਾਨ ਹੋਇਆ?
ਹਾਂਜੀ, ਉਦੋਂ ਵੀ ਰੇਤਾ ਹੀ ਪਾ ਗਿਆ ਸੀ।
ਕੋਈ ਆਪਣਾ ਫੋਨ ਨੰਬਰ ਬੋਲ ਦਿਓ ਜੀ,
9871817965।
ਇੱਕ ਵਾਰ ਫਿਰ ਬੋਲ ਦਿਓ।
9871817965।
ਠੀਕ। ਉਹ ਕੀ ਨਾਮ ਹੈ ਜੀ ਆਪਣਾ?
ਗਰਮੀ ਦਾ ਜੀ।
ਕੀ ਨਾਮ ਜੀ ਬਜ਼ੁਰਗੋ?
ਦਾਰਾ ਸਿੰਘ ਜੀ।
ਇਹ ਕੀ ਹਾਲਾਤ ਨੇ ਇਸ ਪਿੰਡ ਦਾ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਪਿੰਡ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ।
ਅੱਛਾ ਜੀ।
ਇੰਨਾ ਤੇ ਝੱਲਿਆ ਨਹੀਂ ਜਾਂਦਾ ਕਿਤੇ।
ਅੱਛਾ ਜੀ, ਝੱਲਿਆ ਨਹੀਂ ਜਾਂਦਾ।
ਹਾਂ, ਨਹੀਂ ਗਿਆ ਇਹ ਸਾਲ ਹੀ, ਹੁਣ 23 ਚ ਵੀ ਇਹੋ ਹਾਲ ਹੋ ਗਿਆ।
ਅੱਛਾ, ਲੋਕਾਂ ਕੋਲ ਕਿੰਨਾ ਕੁ ਚਿਰ ਇੱਧਰ ਉੱਠਿਆ ਨਹੀਂ ਜਾਊਗਾ ਜੀ?
ਇਹ ਤਾਂ ਮੈਨੂੰ ਉਮੀਦ ਵੀ 2, 3, 4 ਸਾਲ ਹੀ ਉੱਠਿਆ ਜਾਣਾ।
3-4 ਸਾਲ ਹੀ ਉੱਠਿਆ ਜਾਂਦਾ।
ਨਾ।
ਅੱਛਾ,
ਤੇ ਉਹਨਾਂ ਚਿਰ ਨੂੰ ਫਿਰ ਪਾਣੀ ਆ ਗਿਆ ਤਾਂ ਕੰਮ ਇਹੋ ਬਣਨਾ ਫਿਰ।
ਸਰਕਾਰ ਨੂੰ, ਦਾਨੀ ਸੱਜਣਾ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਇਹ ਤਾਂ ਉਹ ਚਲੋ ਜਿਹਦੀਆਂ ਪੈਲੀਆਂ ਖਰਾਬ ਹੋ ਗਈਆਂ, ਕੋਈ ਪੱਧਰ ਕਰ ਦੇਣਾ, ਕੋਈ ਮਿੱਟੀ ਪਾ ਦੇਣਾ ਤੇ ਕੋਈ ਪੈਸੇ ਟਕੇ ਦੀ ਸਹੂਲਤ ਕਰਨੀ ਪਊਗੀ।
ਜੀ ਜੀ ਜੀ।
ਇਹੋ ਗੱਲ ਹੀ ਆ।
Thank you, ਧੰਨਵਾਦ
ਹੁਣ ਅਸੀਂ ਉਹ 2023 'ਚ ਉਦੋਂ ਵੀ ਅਸੀਂ ਬੜੀ ਪੈਲੀ ਕਰਾਈ ਆ ਤੇ ਕਿਸੇ ਸਾਨੂੰ ਮਦਦ ਨਹੀਂ ਦਿੱਤੀ, ਕੋਈ ਪੈਸਾ ਨਹੀਂ ਦਿੱਤਾ।
ਜੀ। ਜੀ।
ਅਸੀਂ ਆਪਦੇ ਸੰਦ ਨਾਲ ਹੀ ਦਿਨ ਰਾਤ ਕਰ ਛੱਡਿਆ।
ਠੀਕ।
ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਦਾਨਿਸ਼ ਗੁਪਤਾ ਦੇ ਨਾਲ ਮੈਂ ਦਲਜੀਤ ਸਿੰਘ, PunjabNOW TV USA, Harike Pattan.